ਬਈ ਉਹ ਜੰਡ ਮੰਗੋਲੀ ਅੱਗੇ ਉੜਸਰ ਤੱਕ ਸਿਰੇ ਤੱਕ ਹਾੜ ਕੀ ਮਾਰ, ਪੂਰੀ ਫਸਲਾਂ ਡੁੱਬ ਲੀਆਂ, ਰਾਤ ਆਇਆ ਪਾਣੀ ਬਈ।
ਕੁਛ ਕੋਈ ਸਰਪੰਚ ਕੋਈ ਆਇਆ ਇੱਥੇ, ਕੋਈ ਗੇੜਾ ਮਾਰ ਕੇ ਗਿਆ?
ਨਾ ਬਈ, ਉਰੇ ਤੋਂ ਨਹੀਂ ਆਇਆ ਐਮਐਲਏ, ਉੱਥੇ ਖੜ ਕੇ ਪੁਲ ਪਾ ਫੋਟੋਆਂ ਤਰਾ ਗਿਆ, ਐ ਆਰਾਮ ਤੇ ਆਪਣੇ ਘਰਾਂ ਬੈਠੇ ਸਾਰੇ। ਨਾ ਕਿਸੇ ਨੂੰ ਮੁਆਵਜ਼ਾ ਮਿਲਣਾ, ਦੋ ਚਾਰ ਦਿਨ ਕੀ ਬਾਤ ਹੈ, ਇੱਕ ਦੋ ਵਾਰੀ ਬਾਤ ਉੱਡਣੀ ਹੈ, ਮੁੜ ਕੇ ਫੇਰ ਹੋ ਜਾ।
ਮਹਾਰਾਜ, ਮੁਆਵਜ਼ੇ ਦੀ ਗੱਲ ਕਰੋ। ਭਗਵੰਤ ਮਾਨ ਸਾਹਿਬ ਨੇ ਜਦੋਂ ਸੱਤਾ ਚ ਆਉਣਾ ਸੀ, ਉਸ ਤੋਂ ਪਹਿਲਾਂ ਕਹਿੰਦੇ ਸੀ ਮੈਂ ਤਾਂ ਮੁਰਗੀ ਦੇ ਮਰੀ ਦਾ ਵੀ ਮੁਆਵਜ਼ਾ ਦਊਂਗਾ।
ਆਪਣੇ ਖੱਤਰ ਥੋੜੀ ਹੈ, ਹਿਮਾਚਲ ਦਾ ਖੱਤਰ ਹੈ। ਕੰਗਣਾ ਰਣੌਤ ਸਾਢੇ ਬਾਈ ਸੌ ਕਰੋੜ ਰੁਪਇਆ ਲੇਗੀ, ਪੰਜਾਬ ਨੂੰ ਕਿਉਂ ਦੇ ਰਹੇ?
ਮਾਨ ਸਾਹਿਬ ਦੀ ਵੀਡੀਓ ਦੇਖ ਲਓ ਤਾਂ ਕਹਿੰਦੇ ਨੇ ਕਿ ਖਜ਼ਾਨਾ ਤਾਂ ਇੰਨਾ ਵਧਿਆ ਪਿਆ ਕਿ ਉਹਦਾ ਦਰਵਾਜ਼ਾ ਨਹੀਂ ਬੰਦ ਹੋ ਰਿਹਾ, ਢੱਕਣ ਨਹੀਂ ਬੰਦ ਹੋ ਰਿਹਾ।
ਬਹੁਤ ਦਿੱਲੀ ਖੱਤਰ ਹੈ, ਕੇਜਰੀਵਾਲ ਆਪਣੀ ਵੋਟਾਂ ਉੱਥੇ ਪੱਕੀ ਕਰ ਰਿਹਾ, ਉਹਨਾਂ ਨੂੰ ਕਿਆ ਲੈਣਾ ਉਰੇ ਤੇ ਪੰਜਾਬ ਤੇ। ਇਬਤੀ ਬਾਈ ਕੋਈ ਵੀ ਨਹੀਂ ਆਇਆ ਉਰੇ, ਨਾ ਕੋਈ ਰਾਸ਼ਨ ਆਇਆ, ਨਾ ਕੋਈ ਚਾਰਾ ਆਇਆ ਡੰਗਰਾਂ ਵਾਸਤੇ, ਨਾ ਕੋਈ ਮੈਡੀਕਲ ਕੀ ਸਹੂਲਤ ਆਈ, ਨਾ ਕੋਈ ਕਿਸ਼ਤੀ ਆਈ।
ਇੱਕ ਵਾਰ ਫਿਰ ਤੋਂ ਹੁਣ ਹੜ੍ਹਾਂ ਦੀ ਮਾਰ ਪੈ ਗਈ ਆ। ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਮਦਦ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਜਹਾਜ਼ ਤੋਂ, ਹੈਲੀਕਾਪਟਰ ਤੋਂ ਸਮਾਨ ਦਿੱਤਾ ਜਾ ਰਿਹਾ।
ਜਹਾਜ਼ ਦੇ ਤੋਂ ਨਿਆਣੇ ਡਰਾ ਕੇ ਲੰਘ ਜਾ ਬਈ। ਦੇਖੀ ਨੀ ਵੀਡੀਓ ਉਸਮਾ ਕਿਸੇ ਕੀ ਤਰਪਾਲਾਂ ਡਾ ਦੀਆਂ, ਕਿਸੇ ਕੀ ਉਸ ਰਾਸ਼ਨ ਪਤਾ ਨਹੀਂ ਹੈ, ਪਤਾ ਨਹੀਂ ਨਾਮ, ਉਹ ਤਾਂ ਜਾਨਵਰਾਂ ਦਾ ਕੰਮ ਆ ਰਿਹਾ ਰਾਸ਼ਨ। ਚੰਗੀ ਐ ਨਾ ਨੋ ਪਾਲਸਾਂ ਲਾਈ ਵੀਆਂ, ਸੁਰਖੀ ਬਿੰਦੀ ਲਾਈ ਵੀ, ਜਿੱਕਲ ਗਲ ਲਾ ਕੇ ਰੋ ਰਿਹਾ। ਉਹ ਕਿਹੜਾ ਕੋਈ ਇਸਕਾ ਡੁੱਬਿਆ ਉਹਦਾ ਉਸਕਾ ਤਾਂ ਹਾਂ ਜੋ ਫੋਟੋ ਆਈ, ਜੋ ਫੋਟੋ ਵਾਇਰਲ ਹੋ ਰਹੀ ਹੈ, ਹਾਂ ਜੱਫੀ ਪਾ ਕੇ ਰੋ ਰਿਹਾ, ਉਸਕਾ ਤਾਂ ਪਿੰਡੋਂ ਨਹੀਂ ਤਾਂ ਉੱਥੇ, ਉਹ ਤਾਂ ਸੁੱਕੇ ਮਦੀ ਜਮੀ।
ਜੋ ਹੁਣ ਵੀ- ਜੋ ਫੋਟੋ ਵਾਇਰਲ ਹੋ ਰਹੀ ਆ ਹੁਣ ਕਿ ਜੱਫੀ ਪਾ ਕੇ ਰੋ ਰਹੇ ਨੇ, ਮਤਲਬ ਡਰਾਮੇਬਾਜ਼ੀਆਂ ਹੋ ਰਹੀਆਂ ਜ਼ਿਆਦਾ।
ਆਹ ਡਰਾਮੇਬਾਜ਼ੀ, ਸੋਸੇਬਾਜ਼ੀ, ਐਕਟਰ ਹੈ, ਡਰਾਮੇਬਾਜ਼ ਹੈ, ਭੰਡ ਹੈ। ਉਸਕੀ ਕੁੜੀ ਹੈ ਦੂਸਰੀ, ਪਹਿਲਾ ਵਿਆਹ ਹੋਇਆ ਵਾ, ਉਹ ਕਹਿੰਦੀ ਕਹਾ ਮੈਨੂੰ ਤਾਂ ਸਾਂਭ ਨਹੀਂ ਸਕਿਆ, ਪੰਜਾਬ ਕਿੱਥੇ ਸਾਂਭ ਲੈ, ਕਿਸਕੇ ਹੱਥ ਬੜਾ ਥਾਨੇ ਸ਼ਰਾਬੀ ਕੇ ਸਿਰੇ ਦਾ ਸ਼ਰਾਬੀ ਭੰਡ ਹੈ ਉਹ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਜਿੱਥੇ ਪੂਰੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪੈ ਰਹੀ ਹੈ, ਉੱਥੇ ਗੱਲ ਕਰੀਏ ਪੀਪਲ ਮੰਡੋਲੀ ਦੀ ਤਾਂ ਉੱਥੇ ਵੀ ਹੜ੍ਹਾਂ ਦੀ ਮਾਰ ਪੈਣੀ ਸ਼ੁਰੂ ਹੋ ਗਈ ਹੈ। ਸੋ ਪਿੰਡ ਦੇ ਜਿਹੜੇ ਨੇੜਲੇ ਇਲਾਕੇ ਦੇ ਲੋਕ ਨੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੋਪੀ ਭੰਗੂ ਹੈ।
ਬਾਈ ਜੀ, ਹੜ੍ਹਾਂ ਦੀ ਮਾਰ ਪੈ ਰਹੀ ਹੈ, ਇਹ ਕਿਹੜਾ ਪਿੰਡ ਹੈ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਤੇ ਕਿੱਧਰ ਨੂੰ ਚੱਲੇ ਹੋ ਇਸ ਟਾਈਮ ਤੇ?
ਬਈ ਉਹ ਜੰਡ ਮੰਗੋਲੀ ਅੱਗੇ ਉੜਸਰ ਤੱਕ ਸਿਰੇ ਤੱਕ ਹਾੜ ਕੀ ਮਾਰ, ਪੂਰੀ ਫਸਲਾਂ ਡੁੱਬ ਲੀਆਂ, ਰਾਤ ਆਇਆ ਪਾਣੀ ਬਈ।
ਤੇ ਬਾਈ ਜੀ, ਗੱਲ ਕਰੀਏ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਐਮਐਲਏ, ਕੋਈ ਕੁਛ, ਕੋਈ ਸਰਪੰਚ ਕੋਈ ਆਇਆ ਇੱਥੇ, ਕੋਈ ਗੇੜਾ ਮਾਰ ਕੇ ਗਿਆ?
ਨਾ ਬਈ, ਉਰੇ ਤੋਂ ਨਹੀਂ ਆਇਆ ਐਮਐਲਏ, ਉੱਥੇ ਖੜ ਕੇ ਪੁਲ ਪਾ ਫੋਟੋਆਂ ਤਰਾ ਗਿਆ, ਐ ਆਰਾਮ ਤੇ ਆਪਣੇ ਘਰਾਂ ਬੈਠੇ ਸਾਰੇ।
ਮਤਲਬ ਬਸ ਉਹੀ ਭਲਵਾਨੀ ਗੇੜੇ ਗੇੜੇ ਵੱਜ ਰਹੇ ਨੇ ਤੇ
ਮੈਂ ਭਲਵਾਨੀ ਫੋਟੋਆਂ ਤਰਾਣ ਆ ਗਏ, ਲੰਘ ਜਾ।
ਫੋਟੋਆਂ ਖਿਚਾ ਰਹੇ ਨੇ, ਕੰਮ ਕੋਈ ਨਹੀਂ ਹੋ ਰਿਹਾ।
ਮੈਂ
ਆਹ ਫਸਲਾਂ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਹੈ, ਸਾਰੀ ਖਰਾਬ ਹੋ ਗਈ।
ਸਭ ਖਰਾਬ ਹੈ ਜੀ, ਨਾ ਕਿਸੇ ਨੂੰ ਮੁਆਵਜ਼ਾ ਮਿਲਣਾ, ਦੋ ਚਾਰ ਦਿਨ ਕੀ ਬਾਤ ਹੈ, ਇੱਕ ਦੋ ਵਾਰੀ ਬਾਤ ਉੱਡਣੀ ਹੈ, ਮੁੜ ਕੇ ਫੇਰ ਹੋ ਜਾ।
ਮਹਾਰਾਜ, ਮੁਆਵਜ਼ੇ ਦੀ ਗੱਲ ਕਰੋ। ਭਗਵੰਤ ਮਾਨ ਸਾਹਿਬ ਨੇ ਜਦੋਂ ਸੱਤਾ ਚ ਆਉਣਾ ਸੀ, ਉਸ ਤੋਂ ਪਹਿਲਾਂ ਕਹਿੰਦੇ ਸੀ ਮੈਂ ਤਾਂ ਮੁਰਗੀ ਦੇ ਮਰੀ ਦਾ ਵੀ ਮੁਆਵਜ਼ਾ ਦਊਂਗਾ।
ਆਪਣੇ ਖੱਤਰ ਥੋੜੀ ਹੈ, ਹਿਮਾਚਲ ਦਾ ਖੱਤਰ ਹੈ। ਕੰਗਣਾ ਰਣੌਤ ਸਾਢੇ ਬਾਈ ਸੌ ਕਰੋੜ ਰੁਪਇਆ ਲੇਗੀ, ਪੰਜਾਬ ਨੂੰ ਕਿਉਂ ਦੇ ਰਹੇ?
ਗੱਲ ਪੰਜਾਬ ਦੀ ਕਰ ਰਹੇ ਹੋ, ਜਦੋਂ ਕਿਸੇ ਹੋਰ ਜਗ੍ਹਾ ਨੂੰ ਹੜ੍ਹਾਂ ਦੀ ਮਾਰ ਪੈਂਦੀ ਹੈ ਜਾਂ ਫਿਰ ਕਿਸੇ ਹੋਰ ਜਗ੍ਹਾ ਦੀ ਗੱਲ ਕਰੀ, ਕੋਈ ਆਫਤ ਆਉਂਦੀ ਹੈ ਤਾਂ ਪੰਜਾਬੀ ਜਾ ਕੇ ਖੜਦੇ ਨੇ, ਪਰ ਇਸ ਟਾਈਮ ਤੇ ਦੇਖਿਆ ਜਾਂਦਾ ਤਾਂ ਪੰਜਾਬ ਦੇ ਨਾਲ ਸਿਰਫ ਪੰਜਾਬ ਖੜਾ।
ਬਸ ਪੰਜਾਬ, ਹੋਰ ਕੋਈ ਸਟੇਟ ਨਹੀਂ ਖੜਦੀ।
ਇੱਕ ਹਰਿਆਣਾ ਜੀ ਪੰਜਾਬ ਦੀ ਗੱਲ।
ਹਰਿਆਣਾ ਜੋ ਆਪਣੇ ਭਾਈਚਾਰਾ ਉਹ ਆ ਰਿਹਾ, ਬਾਕੀ ਸਭ ਬੰਦ। ਖਜ਼ਾਨੇ ਕੇ ਮੂੰਹ ਵੀ ਖੋਲਦੇ ਆ ਹੋਰ ਸਟੇਟਾਂ ਵਾਸਤੇ, ਆਪਣੇ ਵਾਸਤੇ ਇੱਕ ਰੁਪਈਆ ਵੀ ਨਹੀਂ ਹਜੇ ਤੀ ਆਇਆ।
ਪਰ ਖਜ਼ਾਨਾ ਤਾਂ ਭਗਵੰਤ ਮਾਨ ਸਾਹਿਬ ਦੀ ਵੀਡੀਓ ਦੇਖ ਲਓ ਤਾਂ ਕਹਿੰਦੇ ਨੇ ਕਿ ਖਜ਼ਾਨਾ ਤਾਂ ਇੰਨਾ ਵਧਿਆ ਪਿਆ ਕਿ ਉਹਦਾ ਦਰਵਾਜ਼ਾ ਨਹੀਂ ਬੰਦ ਹੋ ਰਿਹਾ, ਢੱਕਣ ਨਹੀਂ ਬੰਦ ਹੋ ਰਿਹਾ।
ਬਾ ਉਹ ਦਿੱਲੀ ਖੱਤਰ ਹੈ, ਕੇਜਰੀਵਾਲ ਆਪਣੀ ਵੋਟਾਂ ਉੱਥੇ ਪੱਕੀ ਕਰ ਰਿਹਾ, ਉਹਨਾਂ ਨੂੰ ਕਿਆ ਲੈਣਾ ਉਰੇ ਤੇ ਪੰਜਾਬ ਤੇ? ਪੰਜਾਬ ਮਾ ਤਾਂ ਉਹਨੂੰ ਪਤਾ ਵੀ ਅੱਗੇ ਨੂੰ ਆਣਾ ਨਹੀਂ, ਇੱਕ ਵੀ ਸੀਟ ਨਹੀਂ ਆਣੀ।
ਸੋ ਤੁਸੀਂ ਜਿਵੇਂ ਆਮ ਆਦਮੀ ਦੀ ਸਰਕਾਰ ਹੈ, ਇਸ ਟਾਈਮ ਤੇ ਕਿੰਨੀ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਖਤਮ ਹੋ ਗਈ ਹੈ, ਖੇਤ ਤਬਾਹ ਹੋ ਰਹੇ ਨੇ, ਕਈਆਂ ਨੂੰ ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਅੰਮ੍ਰਿਤਸਰ ਵਾਲੀ ਸਾਈਡ ਤੇ ਜ਼ਿਆਦਾ ਬੁਰਾ ਹਾਲ ਹੈ।
ਹਾਂਜੀ, ਉੱਥੇ ਤਾਂ ਬਹੁਤ ਬੁਰਾ ਹਾਲ ਹੈ ਬਈ। ਉੱਥੇ ਤਾਂ ਮੈਂ ਨਹੀਂ ਕਹਿੰਦਾ ਵੀ ਕਣਕ ਵੀ ਨਹੀਂ ਬੀਜੀ ਜਾਣੀ ਉੱਥੇ, ਇੰਨੀ ਇੰਨੀ ਲੇਲੀ ਜੰਮ ਗਈ, ਕਣਕ ਵੀ ਨਹੀਂ ਬੀਜੀ ਜਾਣੀ ਉੱਥੇ ਤਾਂ।
ਘੱਟੋ ਘੱਟ ਤਿੰਨ ਦਿਨ ਹੋ ਗਏ ਜੀ ਪਾਣੀ।
ਇਹਦੇ ਨਾਲ ਤਾਂ ਬਿਮਾਰੀਆਂ ਦਾ ਵੀ ਖਤਰਾ ਵੱਧ ਗਿਆ ਫਿਰ।
ਬਿਮਾਰੀਆਂ ਵਧਣਾ, ਜਾਨਵਰ ਆ ਰਹੇ ਮਰ ਕੇ ਵਿੱਚ, ਸੌ ਕੋਠਿਆਂ 'ਤੇ ਬੈਠੇ ਆ, ਗੰਦਾ ਪਾਣੀ ਆ ਰਿਹਾ, ਬਿਮਾਰੀਆਂ ਆਉਣੀਆਂ।
ਮਤਲਬ ਜਿਹੜੇ ਸਰਕਾਰ ਵੱਲੋਂ ਭਲਵਾਨੀ ਗੇੜੇ ਮਾਰੇ ਜਾਂਦੇ ਨੇ, ਬਸ ਤੁਸੀਂ ਕਹਿ ਰਹੇ ਹੋ ਫੋਟੋਆਂ ਪਿੱਛੇ ਵੱਜ ਰਹੇ ਨੇ ਉਹ।
ਇਬਤੀ ਬਾਈ ਕੋਈ ਵੀ ਨਹੀਂ ਆਇਆ ਉਰੇ, ਨਾ ਕੋਈ ਰਾਸ਼ਨ ਆਇਆ, ਨਾ ਕੋਈ ਚਾਰਾ ਆਇਆ ਡੰਗਰਾਂ ਵਾਸਤੇ, ਨਾ ਕੋਈ ਮੈਡੀਕਲ ਕੀ ਸਹੂਲਤ ਆਈ, ਨਾ ਕੋਈ ਕਿਸ਼ਤੀ ਆਈ। ਉਹ ਵੀ ਉੱਥੇ ਐਸਰ ਵਾਲਾ ਸ਼ਾਇਦ ਆਰਮੀ ਵਾਲਾ ਟਰੱਕ ਆਇਆ ਵੀ, ਉਹ ਵੀ ਉੱਥੇ ਹੀ ਖੜੇ ਆ। ਕੋਈ ਪਿੰਡ ਮਾ ਨਹੀਂ ਵੜਿਆ, ਕੋਈ ਕੁਛ ਨਹੀਂ ਆਇਆ।
ਆਪ ਦੇਖੋ ਸਕੋ।
ਤੇ ਇਹ ਹੁਣ ਪਾਣੀ ਹੌਲੀ ਹੌਲੀ ਕਰਕੇ ਵਧਣਾ ਸ਼ੁਰੂ ਹੋ ਗਿਆ, ਲੋਕਾਂ ਦੇ ਆਪਦੇ ਸਾਧਨ ਖਤਮ ਹੋ ਰਹੇ ਨੇ। ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਕੋਈ ਗੁਹਾਰ ਲਾਣਾ ਚਾਹੋਗੇ ਇਸ ਟਾਈਮ ਤੇ?
ਬਾਈ ਉਹਨਾਂ ਵੱਲੋਂ ਹੱਥ ਖੜੇ ਆ ਪੰਜਾਬ ਸਰਕਾਰ ਵਾ, ਕੁਛ ਨਹੀਂ ਉਹਨਾਂ ਵੱਲੋਂ ਮਿਲਦਾ, ਨਾ ਫਾਇਦਾ ਉਹਨਾਂ ਕੀ ਮਿਹਨਤਾਂ ਕਰਕੇ ਜਦੋਂ ਆਪਣਾ ਭਾਈਚਾਰਾ ਐਨ ਆਰ ਆਈ ਵੀਰ ਹੈ ਜਿਹੜਾ ਆਪਣਾ ਸਹਿਯੋਗ ਕਰ ਰਹੇ ਆ। ਪੰਜਾਬ ਸਰਕਾਰ ਵੇ ਕੋਈ ਆਸ ਨਹੀਂ ਹੈ, ਨਾ ਰੱਖੋ। ਬੈ- ਜਦ ਵੀ ਕਹਿ ਦਿੰਦੇ ਆਪਣੀ ਨਦੀਆਂ ਮਾ ਦੇ ਜੀ ਜ਼ਮੀਨਾਂ ਰੇਤਾ ਪੱਟ ਕੇ ਆਪਣੀ ਉੱਚੀ ਕਰ ਲਓ, ਜੋ ਨੌਬਤ ਅੱਜ ਆ ਵੀ ਨਹੀਂ ਦੀ।
ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹਾਂ ਦੀ ਮਾਰ ਪੈ ਰਹੀ ਹੈ। ਕਈ ਬੰਦੇ ਤਾਂ ਕਹਿੰਦੇ ਅਸੀਂ ਉਹਨਾਂ ਦੇ ਜਿਹੜੇ ਕਰਜ਼ੇ ਚੜੇ ਪਏ ਨੇ ਦੋ ਹਜ਼ਾਰ ਤੇਈ ਤੋਂ ਬਾਅਦ ਪੂਰੇ ਨਹੀਂ ਹੋ ਰਹੇ, ਤੇ ਇੱਕ ਵਾਰ ਫਿਰ ਤੋਂ ਹੜ੍ਹਾਂ ਦੀ ਮਾਰ ਪੈਣੀ।
ਤੇਈ ਵਾਲੇ ਦੇ ਹਜੇ ਪੈਸੇ ਆਈਓ ਨਹੀਂ ਕਿਸੇ ਕੇ, ਤੇਈ ਵਾਲੀ ਨਹੀਂ ਮਾਰ ਝੱਲੀ ਜਰੀ ਨਾ ਉਹਦੇ ਵਿਚਾਰਿਆਂ ਦੇ, ਜੋ ਕਿੱਥੇ ਚੱਲ ਲੈਂਗੇ ਦੁਬਾਰਾ ਫੇਰ।
ਇੱਕ ਵਾਰ ਫਿਰ ਤੋਂ ਹੁਣ ਹੜ੍ਹਾਂ ਦੀ ਮਾਰ ਪੈ ਗਈ ਆ। ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਮਦਦ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਜਹਾਜ਼ ਤੋਂ ਹੈਲੀਕਾਪਟਰ ਤੋਂ ਸਮਾਨ ਦਿੱਤਾ ਜਾ ਰਿਹਾ।
ਜਹਾਜ਼ ਦੇ ਤੋਂ ਨਿਆਣੇ ਡਰਾ ਕੇ ਲੰਘ ਜਾ ਬਈ। ਦੇਖੀ ਨੀ ਵੀਡੀਓ ਸਮਾ ਕਿਸੇ ਕੀ ਤਰਪਾਲਾਂ ਡਾਦੀਆਂ, ਕਿਸੇ ਕੀ ਉਸ ਰਾਸ਼ਨ ਪਤਾ ਨਹੀਂ ਹੈ, ਪਤਾ ਨਹੀਂ ਨਾਮ, ਉਹ ਤਾਂ ਜਾਨਵਰਾਂ ਦਾ ਕੰਮ ਆ ਰਿਹਾ ਰਾਸ਼ਨ।
ਪਰ ਭਗਵੰਤ ਮਾਨ ਸਾਹਿਬ ਵੀ ਹੁਣ ਗਰਾਊਂਡ ਜ਼ੀਰੋ ਤੇ ਜਾ ਜਾ ਦੇਖ ਰਹੇ ਨੇ, ਉਹਨਾਂ ਦੀ ਵੀ ਹੁਣ ਕਹਿੰਦੇ ਜਾਣਕਾਰੀ ਆ ਰਹੀ ਤਬੀਅਤ ਖਰਾਬ ਹੋ ਗਈ।
ਉਹ ਤਾਂ ਇੱਕ ਵੀਡੀਓ ਵੀ ਦੇਖ ਰਹੇ ਤੇ ਆਪਾਂ, ਪਤਾ ਨਹੀਂ ਕੋਈ ਉਹਨਾਂ ਦਾ ਉਹ ਹੈ ਮੈਂਬਰ, ਚੰਗੀ ਐ ਨਾ ਨੋ ਬਾਲਸਾਂ ਲਾਈ ਵੀ ਆ, ਸੁਰਖੀ ਬਿੰਦੀ ਲਾਈ ਵੀ ਜੀ, ਇੱਕ ਗਲ ਲਾ ਕੇ ਰੋ ਰਿਹਾ। ਉਹ ਕਿਹੜਾ ਕੋਈ ਇਸਕਾ ਕਿਉਂ ਡੁੱਬਿਆ ਉਹਦਾ ਉਸਕਾ ਤਾਂ ਹਾਂ, ਜੋ ਫੋਟੋ ਆਈ, ਜੋ ਫੋਟੋ ਵਾਇਰਲ ਹੋ ਰਹੀ ਹੈ, ਹਾਂ ਜੱਫੀ ਪਾ ਕੇ ਰੋ ਰਿਹਾ, ਉਸਕਾ ਤਾਂ ਪਿੰਡੋਂ ਨਹੀਂ ਦਾ ਉੱਥੇ, ਉਹ ਤਾਂ ਸੁੱਕੇ ਮਦੀ ਜਮੀ।
ਜੋ ਹੁਣ ਵੀ- ਜੋ ਫੋਟੋ ਵਾਇਰਲ ਹੋ ਰਹੀ ਆ ਹੁਣ ਕਿ ਜੱਫੀ ਪਾ ਕੇ ਰੋ ਰਹੇ ਨੇ, ਮਤਲਬ ਡਰਾਮੇਬਾਜ਼ੀਆਂ ਹੋ ਰਹੀਆਂ ਜ਼ਿਆਦਾ।
ਆ ਡਰਾਮੇਬਾਜ਼ੀ, ਸੋਸੇਬਾਜ਼ੀ, ਐਕਟਰ ਹੈ, ਡਰਾਮੇਬਾਜ਼ ਹੈ, ਭੰਡ ਹੈ, ਭੰਡਬਾਜ਼ੀ ਤਾਂ ਕਰੇਗਾ। ਉਸਕੀ ਕੁੜੀ ਹੈ ਦੂਸਰੀ, ਪਹਿਲਾ ਵਿਆਹ ਹੋਇਆ ਵਾ, ਉਹ ਕਹਿੰਦੀ ਕਹਾ ਮੈਨੂੰ ਤਾਂ ਸਾਂਭ ਨਹੀਂ ਸਕਿਆ, ਪੰਜਾਬ ਕਿੱਥੇ ਸਾਂਭ ਲੈ, ਕਿਸਕੇ ਹੱਥ ਫੜਾ ਥਾਨੇ ਸ਼ਰਾਬੀ ਕੇ, ਸਿਰੇ ਦਾ ਸ਼ਰਾਬੀ ਭੰਡ ਹੈ ਉਹ।
ਸੋ ਕੀ ਲੱਗਦਾ ਹੁਣ ਜਿਹੜਾ ਪੰਜਾਬ ਨੂੰ ਆਪਣਾ ਜਿਹੜਾ ਆਪ ਹੀ ਖੜਨਾ ਪੈਣਾ ਆਪਣੇ ਨਾਲ?
ਬਸ ਆਪਣਾ ਭਾਈਚਾਰਾ ਖੜੇਗਾ, ਕੋਈ ਨਹੀਂ ਗੱਲ ਖੜਦਾ ਵੀ ਪੰਜਾਬ ਕੇ।
ਸੋ ਬਿਲਕੁਲ ਲੋਕਾਂ ਦਾ ਹੁਣ ਤੋਂ ਹੀ ਕਹਿਣਾ ਸ਼ੁਰੂ ਹੋ ਗਿਆ ਕਿ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਖੜਾ ਹੋਊਗਾ, ਤੇ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ ਕਿ ਅੱਗੇ ਪਾਣੀ ਦੀ ਕੀ ਸਥਿਤੀ ਹੈ, ਪਾਣੀ ਦਾ ਲੈਵਲ ਕਿੱਥੇ ਪਹੁੰਚ ਰਿਹਾ, ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।